ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਪੇਪਰ ਆਇਆ ਸੀ, ਉਹਦੇ ਸਤਵੰਜਾ ਨੰਬਰ ਸਵਾਲ ਤੇ ਆ ਗਏ ਬੇਟਾ। ਤਾਂ ਬੇਟਾ, ਇਹ ਆਪਾਂ ਅੱਗੇ ਵੀ ਗੱਲ ਕੀਤੀ। ਕਹਿੰਦਾ ਇੱਕ ਵਰਗਾਕਾਰ ਪਾਰਕ ਦੀ ਭੁਜਾ ਪੰਜਾਹ ਮੀਟਰ ਹੈ, ਇਸ ਵਿੱਚ ਅੰਦਰ ਵਾਲੇ ਪਾਸੇ ਦੋ ਪੁਆਇੰਟ ਪੰਜ ਮੀਟਰ ਚੌੜਾ ਰਸਤਾ ਹੈ। ਇਸ ਪੱਥ ਪੱਥ ਨੂੰ ਸਮਤਲ ਕਰਾਉਣ ਉੱਤੇ ਦਸ ਰੁਪਏ ਪ੍ਰਤੀ ਵਰਗ ਦੀ ਮੀਟਰ ਦੀ ਦਰ ਨਾਲ ਕਿੰਨੀ ਲਾਗਤ ਆਵੇਗੀ? ਠੀਕ ਹੈ ਬੇਟਾ, ਤਾਂ ਤੁਹਾਨੂੰ ਕਿਹਾ ਸੀ ਬੇਟਾ ਵੀ ਜਦੋਂ ਇਦਾਂ ਦਾ ਸਵਾਲ ਆਉਂਦਾ ਤਾਂ ਡਾਇਗਰਾਮ ਬਣਾ ਲਓ। ਇੱਕ ਵਰਗਾਕਾਰ ਪਾਰਕ ਹੈਗਾ ਬੇਟਾ, ਕਿੰਨੇ ਬਾਏ ਪੰਜਾਹ ਬਾਏ ਪੰਜਾਹ ਦਾ। ਠੀਕ ਹੈ ਬੇਟਾ, ਹੁਣ ਕਹਿੰਦਾ ਇਹਦੇ ਅੰਦਰ ਵਾਲੇ ਪਾਸੇ ਇਹਦੇ ਅੰਦਰ ਵਾਲੇ ਪਾਸੇ ਢਾਈ ਦੋ ਪੁਆਇੰਟ ਪੰਜ ਮੀਟਰ ਚੌੜਾ ਰਸਤਾ ਬਣਿਆ ਹੋਇਆ ਅੰਦਰਵਾਰ ਆ ਬੇਟਾ, ਅੰਦਰਵਾਰ ਨੂੰ ਰਸਤਾ ਬਣ ਗਿਆ। ਜਿਹੜਾ ਬੇਟਾ ਅੰਦਰਵਾਰ ਨੂੰ ਰਸਤਾ ਬਣਿਆ ਆ, ਦੋ ਪੁਆਇੰਟ ਪੰਜ ਇੱਥੋਂ ਘਟ ਗਿਆ, ਦੋ ਪੁਆਇੰਟ ਪੰਜ ਇੱਥੋਂ ਘਟ ਗਿਆ, ਤਾਂ ਇਹਦੀ ਭੁਜਾ ਕਿੰਨੀ ਰਹਿ ਗਈ? ਪੰਤਾਲੀ ਮੀਟਰ। ਠੀਕ ਹੈ ਬੇਟਾ, ਅਸੀਂ ਹੁਣ ਕੀ ਕਰਾਂਗੇ ਵੀ ਰਸਤੇ ਦਾ ਖੇਤਰਫਲ ਕਿਵੇਂ ਕੱਢਾਂਗੇ? ਵੱਡੇ ਵਰਗ ਦਾ ਖੇਤਰਫਲ ਘਟਾਓ ਛੋਟੇ ਵਰਗ ਦਾ ਖੇਤਰਫਲ। ਠੀਕ ਹੈ ਬੇਟਾ, ਤੇ ਉਹਨੂੰ ਦਸ ਨਾਲ ਗੁਣਾ ਕਰ ਦਾਂਗੇ, ਉਹ ਸਾਡਾ ਉੱਤਰ ਆ ਜਾਊਗਾ। ਠੀਕ, ਤਾਂ ਖਰਚਾ ਰਸਤੇ ਰਸਤੇ ਤੇ ਖਰਚਾ ਕੀ ਕਰਾਂਗੇ? ਵੱਡੇ ਆਇਤ ਦਾ ਖੇਤਰਫਲ, ਵੱਡੇ ਵੱਡੇ ਵਰਗ ਦਾ ਖੇਤਰਫਲ ਕੀ ਆਊਗਾ? ਪੰਜਾਹ ਗੁਣਾ ਪੰਜਾਹ ਘਟਾਓ ਪੰਤਾਲੀ ਗੁਣਾ ਪੰਤਾਲੀ। ਠੀਕ ਹੈ ਬੇਟਾ, ਆਹ ਛੋਟੇ ਵਰਗ ਦਾ ਖੇਤਰਫਲ ਹੈ ਤੇ ਸਾਰੇ ਨੂੰ ਘਟਾ ਕੇ ਕਿੰਨਾ ਕੀ ਕਰ ਦਾਂਗੇ ਅਸੀਂ? ਗੁਣਾ ਦਸ, ਕਿਉਂਕਿ ਦਸ ਰੁਪਏ ਪ੍ਰਤੀ ਵਰਗ ਮੀਟਰ ਦੀ ਦਰ ਦੇ ਨਾਲ ਖਰਚਾ ਹੈਗਾ ਆ। ਠੀਕ ਹੈ, ਤਾਂ ਬੇਟਾ ਪੰਜਾਹ ਨੂੰ ਪੰਜਾਹ ਨਾਲ ਕੀਤਾ ਤਾਂ ਇਹ ਆ ਗਿਆ ਪੱਚੀ ਸੌ। ਪੰਤਾਲੀ ਨੂੰ ਪੰਤਾਲੀ ਨਾਲ ਗੁਣਾ ਬੇਟਾ ਤੁਸੀਂ ਕਰਕੇ ਦੇਖ ਲੈਣੀ ਹੈ, ਤਾਂ ਘਟਾਓ ਪੰਤਾਲੀ ਗੁਣਾ ਪੰਤਾਲੀ। ਠੀਕ ਹੈ, ਇਹ ਬੇਟਾ ਤੁਸੀਂ ਰਫ ਦੇ ਉੱਤੇ ਰਫ ਦੇ ਵਿੱਚ ਕਰ ਲਓ ਜੇ ਤੁਹਾਨੂੰ ਸਿੱਧਾ ਨਹੀਂ ਆਉਂਦਾ ਤਾਂ। ਪੰਤਾਲੀ ਗੁਣਾ ਪੰਤਾਲੀ, ਪੰਜੂ ਪੰਜਾ ਪੱਚੀ, ਪੰਜੂ ਚੌਕਾ ਵੀਹ ਤੇ ਦੋ ਬਾਈ, ਚਾਰ ਪੰਜਾ ਵੀਹ, ਚਾਰ ਚੌਕੇ ਸੋਲਾਂ ਤੇ ਦੋ ਅਠਾਰਾਂ, ਪੰਜ ਦੇ ਪੰਜ, ਦੋ ਦੇ ਦੋ, ਅੱਠ ਤੇ ਦੋ ਦਸ, ਇੱਕ ਤੇ ਇੱਕ ਦੋ, ਦੋ ਹਜ਼ਾਰ ਪੱਚੀ ਪੱਚੀ। ਠੀਕ ਹੈ ਬੇਟਾ, ਤਾਂ ਇਹ ਬੇਟਾ ਆਪਾਂ ਇਹ ਕਿੰਨਾ ਰਹਿ ਗਿਆ? ਦੋ ਹਜ਼ਾਰ ਪੱਚੀ, ਸਾਰੇ ਨੂੰ ਗੁਣਾ ਦਸ ਦੇ ਨਾਲ ਕਰਨਾ ਹੈ ਆਪਾਂ। ਠੀਕ ਹੈ, ਬਾਅਦ ਦੇ ਵਿੱਚ ਤਾਂ ਇਹ ਬੇਟਾ ਰਹਿ ਗਿਆ ਚਾਰ ਸੌ ਪਝੱਤਰ। ਪੱਚੀ ਸੌ ਚੋਂ ਦੋ ਹਜ਼ਾਰ ਪੱਚੀ ਘਟਾਏ ਤਾਂ ਚਾਰ ਸੌ ਪਝੱਤਰ ਵਰਗ ਮੀਟਰ ਆ, ਚਾਰ ਸੌ ਪਝੱਤਰ ਆ ਗਿਆ। ਇਹਨੂੰ ਗੁਣਾ ਦਸ ਕਰ ਦਵਾਂਗੇ ਤਾਂ ਕੁੱਲ ਖਰਚਾ ਕਿੰਨਾ ਆ ਜਾਊਗਾ? ਚਾਰ ਹਜ਼ਾਰ ਸੱਤ ਸੌ ਪੰਜਾਹ ਰੁਪਈਏ ਉੱਤਰ ਆ ਜਾਊਗਾ। ਠੀਕ ਹੈ ਬੇਟਾ, ਤਾਂ ਆਪਾਂ ਦੇਖਦੇ ਹਾਂ ਆ ਬੇਟਾ ਬੀ ਵਨ ਚਾਰ ਹਜ਼ਾਰ ਸੱਤ ਸੌ ਪੰਜਾਹ ਰੁਪਈਏ ਉੱਤਰ ਦਿੰਦਾ ਪਿਆ। ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਵੰਜਾ। ਕਹਿੰਦਾ ਟੀਨਾ ਨੇ ਇੱਕ ਸਕੂਟਰ ਪਚਵੰਜਾ ਸੌ ਰੁਪਏ ਵਿੱਚ ਖਰੀਦਿਆ ਤੇ ਉਸਨੇ ਚੌਂਤੀ ਸੌ ਰੁਪਏ ਮੁਰੰਮਤ ਤੇ ਖਰਚ ਕਰ ਦਿੱਤੇ। ਕਹਿੰਦਾ ਆਪਣੇ ਮਿੱਤਰ ਨੂੰ ਛਪੰਜਾ ਹਜ਼ਾਰ ਤੀਹ ਰੁਪਏ ਵਿੱਚ ਵੇਚ ਦਿੱਤਾ, ਉਸ ਦਾ ਲਾਭ ਜਾਂ ਹਾਨੀ। ਲਾਭ ਜਾਂ ਹਾਨੀ ਕੱਢਣ ਲਈ ਬੇਟਾ ਪਹਿਲਾਂ ਖਰੀਦ ਮੁੱਲ, ਕੁੱਲ ਖਰੀਦ ਮੁੱਲ। ਤਾਂ ਬੇਟਾ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਖਰੀਦਿਆ ਸੀ, ਉਹਨੇ ਚੌਂਤੀ ਸੌ ਰੁਪਏ ਇਹਦੀ ਮੁਰੰਮਤ ਤੇ ਖਰਚ ਕਰਤੇ। ਕੁੱਲ ਖਰੀਦ ਮੁੱਲ ਮੁਰੰਮਤ ਵਾਲੇ ਪੈਸੇ ਵਿੱਚ ਜੁੜ ਜਾਣੇ ਨਾ, ਪਚਵੰਜਾ ਹਜ਼ਾਰ ਜਮ੍ਹਾਂ ਤਿੰਨ ਹਜ਼ਾਰ ਚਾਰ ਸੌ, ਠੀਕ ਆ। ਕੁੱਲ ਖਰੀਦ ਮੁੱਲ ਆ ਜਾਊਗਾ ਜ਼ੀਰੋ ਦੀ ਜ਼ੀਰੋ, ਜ਼ੀਰੋ ਦੀ ਜ਼ੀਰੋ, ਚਾਰ ਤੇ ਚਾਰ, ਪੰਜ ਤੇ ਤਿੰਨ ਅੱਠ, ਪੰਜ ਦੇ ਪੰਜ, ਅਠਵੰਜਾ ਹਜ਼ਾਰ ਚਾਰ ਸੌ ਰੁਪਈਆ, ਠੀਕ ਹੈ। ਤੇ ਫਿਰ ਉਹਨੇ ਆਪਣੇ ਮਿੱਤਰ ਨੂੰ ਛਪੰਜਾ ਹਜ਼ਾਰ ਤੀਹ ਰੁਪਈਏ ਵਿੱਚ ਵੇਚ ਦਿੱਤਾ, ਮਾਈਨਸ ਵੇਚ ਮੁੱਲ, ਮਾਈਨਸ ਵੇਚ ਮੁੱਲ ਕਿੰਨੇ ਦਾ ਵੇਚਿਆ ਬੇਟਾ? ਛਪੰਜਾ ਹਜ਼ਾਰ ਤੀਹ ਰੁਪਈਏ ਦਾ, ਛਪੰਜਾ ਹਜ਼ਾਰ ਤੀਹ ਰੁਪਈਏ ਦਾ। ਬੇਟਾ ਅਠਵੰਜਾ ਹਜ਼ਾਰ ਚਾਰ ਸੌ ਦਾ ਖਰੀਦਿਆ ਸੀ, ਛਪੰਜਾ ਹਜ਼ਾਰ ਤੀਹ ਰੁਪਈਏ ਦਾ ਵੇਚਤਾ, ਤਾਂ ਨੈਚੁਰਲੀ ਗੱਲ ਹੈ ਬੇਟਾ ਹਾਨੀ ਹੋ ਗਈ ਉਹਨੂੰ, ਕਿਉਂਕਿ ਵੇਚ ਮੁੱਲ ਘਟ ਗਿਆ। ਇਹ ਆਪਾਂ ਘਟਾਓ ਕਰ ਲੈਂਦੇ ਹਾਂ ਤੇ ਇਹ ਸਾਡਾ ਉੱਤਰ ਹਾਨੀ ਦੇ ਵਿੱਚ ਆ ਜੂ। ਜ਼ੀਰੋ ਦੀ ਜ਼ੀਰੋ, ਦਸਾਂ ਚੋਂ ਤਿੰਨ ਗਏ ਸੱਤ, ਤਿੰਨਾਂ ਦੇ ਤਿੰਨ ਤੇ ਅੱਠਾਂ ਚੋਂ ਛੇ ਗਏ ਦੋ, ਦੋ ਹਜ਼ਾਰ ਤਿੰਨ ਸੌ ਸੱਤਰ ਰੁਪਈਏ ਹਾਨੀ ਆ ਜਿਹੜੀ ਸਾਡਾ ਉੱਤਰ ਆ ਗਿਆ, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ। ਆ ਬੇਟਾ ਬੀ ਵਨ ਸਾਡਾ ਰਾਈਟ ਆਨਸਰ ਆ ਜਾਊਗਾ, ਦੋ ਹਜ਼ਾਰ ਤਿੰਨ ਸੌ ਸੱਤਰ ਰੁਪਈਏ ਦੀ ਹਾਨੀ। ਬੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਅਠਵੰਜਾ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।